ਜੀ, ਅੱਜ ਜਿਹੜਾ ਸਾਡਾ ਕੌਮੀ ਇਨਸਾਫ ਮੋਰਚੇ ਵੱਲੋਂ ਜੋ ਕਿ ਕਾਲ ਦਿੱਤੀ ਗਈ ਸੀ ਕਿ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਡਿਪਟੀ ਕਮਿਸ਼ਨਰ ਨੇ, ਉਹਨਾਂ ਦੇ ਦਫ਼ਤਰਾਂ ਦੇ ਅੱਗੇ ਜਾ ਕੇ ਕੌਮੀ ਯੋਧੇ ਜਿਹੜੇ ਸਾਡੇ ਨੇ, ਜਿਹੜੇ ਸਾਡੇ ਬੰਦੀ ਸਿੰਘ ਨੇ, ਉਹਨਾਂ ਦੀ ਰਿਹਾਈ ਕਰਾਉਣ ਵਾਸਤੇ, ਇਹਨਾਂ ਸੁੱਤੀਆਂ ਸਰਕਾਰਾਂ ਨੂੰ ਜਗਾਉਣ ਵਾਸਤੇ, ਕੀਤੇ ਵਾਅਦੇ ਮੁੱਕਰਨ ਵਾਲੀਆਂ ਸਰਕਾਰਾਂ ਨੂੰ ਲਾਹਨਤਾਂ ਪਾਉਣ ਵਾਸਤੇ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਉਹ ਪੂਰੇ ਪੰਜਾਬ ਦੇ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਦੇ ਅੱਗੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਦਿੱਲੀ ਤਖਤ ਤੇ ਬੈਠੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਦੇ ਇਹਨਾਂ ਦੇ ਪੁਤਲੇ ਫੂਕ ਕੇ ਜਿਹੜਾ ਉਹ ਅਸੀਂ ਅੱਜ ਆਪਣਾ ਰੋਸ ਜ਼ਾਹਰ ਕਰ ਰਹੇ ਹਾਂ, ਕਿਉਂਕਿ ਆਪ ਜੀ ਨੂੰ ਪਤਾ ਹੋਏਗਾ ਕਿ ਉੱਨੀ ਦੋ ਹਜ਼ਾਰ ਉੱਨੀ ਦੇ ਵਿੱਚ ਇਸ ਮੋਦੀ ਸਰਕਾਰ ਨੇ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਸਾਢੇ ਪੰਜ ਸੌ ਸਾਲਾ ਆਗਮਨ ਪੁਰਬ ਦੇ ਉੱਤੇ ਇੱਕ ਵਾਅਦਾ ਕੀਤਾ ਕਿ ਅੱਠ, ਜਿਸ ਤਰ੍ਹਾਂ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਜਿਹੜਾ ਸੀ, ਉਹਦੀ ਜਿਹੜੀ ਫਾਂਸੀ ਆ ਉਹਨੂੰ ਰੱਦ ਕੀਤਾ ਜਾਵੇਗਾ ਤੇ ਅੱਠ ਸਿੰਘ ਜਿਹੜੇ ਸੀ ਹੋਰ ਉਹਨਾਂ ਨੂੰ ਰਿਹਾ ਕੀਤਾ ਜਾਵੇਗਾ। ਲੇਕਿਨ ਉੱਨੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ ਤੁਸੀਂ ਦੇਖ ਲਓ ਕਿ ਦੋ ਹਜ਼ਾਰ ਪੱਚੀ ਆ ਗਿਆ, ਅਜੇ ਤੱਕ ਕੋਈ ਵੀ ਸਿੰਘ ਰਿਹਾ ਨਹੀਂ ਕੀਤਾ ਤੇ ਜਿਹੜੀ ਭਾਈ ਬਲਵੰਤ ਸਿੰਘ ਦੀ ਫਾਂਸੀ ਆ ਉਹ ਵੀ ਅਜੇ ਵਿੱਚੇ ਹੀ ਲਟਕਦੀ ਫਿਰਦੀ ਆ। ਸੋ ਅੱਜ ਦਾ ਜਿਹੜਾ ਸਾਡਾ ਪੂਰੇ ਪੰਜਾਬ ਦੇ ਵਿੱਚ ਇਹ ਇੱਕ ਰੋਸ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਸੀ, ਜੋ ਕਿ ਅੱਜ ਅਸੀਂ ਇੱਥੇ ਪਠਾਨਕੋਟ ਦੇ ਵਿੱਚ ਇਹ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਉਹ ਕੀਤਾ ਜਾ ਰਿਹਾ।
ਮੈਂ ਜੀ ਕਰਮਜੀਤ ਸਿੰਘ ਰੰਧਾਵਾ, ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਦਾ ਸੇਵਾਦਾਰ ਹਾਂ ਜੀ। ਅਸੀਂ ਅੱਜ ਕੌਮੀ ਇਨਸਾਫ ਮੋਰਚੇ ਦੀ ਕਾਲ ਦੇ ਉੱਤੇ ਇਹ ਜੋ ਪੁਤਲਾ ਫੂਕ ਮੁਜ਼ਾਹਰਾ ਸੀ, ਉਹ ਡੀਸੀ ਦਫ਼ਤਰ ਪਠਾਨਕੋਟ ਵਿਖੇ ਕੀਤਾ ਆ, ਜਿਸ ਦੀ ਅਗਵਾਈ ਜਿਹੜੀ ਆ ਉਹ ਸਰਦਾਰ ਬਲਦੇਵ ਸਿੰਘ ਸਿਰਸਾ ਜੀ ਨੇ ਕੀਤੀ ਹੈ। ਸੋ ਸਾਰੇ ਇਲਾਕੇ ਦੀ ਸੰਗਤ ਨੂੰ ਇਹ ਸੁਨੇਹਾ ਲਾ ਕੇ ਕੌਮੀ ਸਿੰਘਾਂ ਦੀ ਰਿਹਾਈ ਪ੍ਰਤੀ ਅਸੀਂ ਇੱਥੇ ਅੱਜ ਇਕੱਠ ਕੀਤਾ ਸੀ, ਜਿਸ ਵਿੱਚ ਅਸੀਂ ਭਗਵੰਤ ਮਾਨ ਸਰਕਾਰ ਦਾ ਤੇ ਸੈਂਟਰ ਦੀ ਮੋਦੀ ਸਰਕਾਰ ਦਾ ਜਿਹੜਾ ਉਹ ਪੁਤਲਾ ਫੂਕਿਆ ਅਤੇ ਬੰਦੀ ਸਿੰਘਾਂ ਦੀ ਜਿਹੜੀ ਆ ਉਹ ਪੁਰਜੋਰ ਰਿਹਾਈ ਦੀ ਮੰਗ ਕੀਤੀ ਆ। ਇਹ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਚਾਰ ਅਗਸਤ ਦੀ ਕਾਲ ਸੀ ਤੇ ਇੱਕ ਜਿਹੜੀ ਆ ਉਹ ਪੰਦਰਾਂ ਅਗਸਤ ਦੀ ਚੰਡੀਗੜ੍ਹ ਦੀ ਕਾਲ ਆ ਕਿ ਜਿਹੜਾ ਚੰਡੀਗੜ੍ਹ ਵਿਖੇ ਜਿਹੜਾ ਉਹ ਭਾਰੀ ਇਕੱਠ ਕਰਕੇ ਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜਾ ਉਹ ਯਤਨਸ਼ੀਲ ਪ੍ਰੋਗਰਾਮ ਕਰਾਂਗੇ। ਸੋ ਇਸ ਕਰਕੇ ਅਸੀਂ ਜਿਹੜਾ ਉਹ ਅੱਜ ਇਹ ਪ੍ਰੋਗਰਾਮ ਜਿਹੜਾ ਪਠਾਨਕੋਟ ਜ਼ਿਲ੍ਹੇ ਵਿੱਚ ਕੀਤਾ ਸੀ। ਦੇਖੋ ਜੀ, ਦੋਵੇਂ ਸਰਕਾਰਾਂ ਰਲੀਆਂ ਹੋਈਆਂ ਨੇ। ਜਦੋਂ ਚੋਣਾਂ ਆਉਂਦੀਆਂ ਨੇ ਉਦੋਂ ਇਹਨਾਂ ਦੇ ਬਿਆਨ, ਉਦੋਂ ਇਹਨਾਂ ਦੇ ਵਾਅਦੇ ਕੁਝ ਹੋਰ ਹੁੰਦੇ ਨੇ ਤੇ ਜਦੋਂ ਇਹ ਸੱਤਾ ਵਿੱਚ ਆ ਜਾਂਦੇ ਨੇ ਤੇ ਸਾਰੇ ਵਾਅਦਿਆਂ ਤੋਂ ਮੁੱਕਰ ਜਾਂਦੇ ਨੇ। ਇਹਨਾਂ ਨੂੰ ਉਦੋਂ ਬੰਦੀ ਸਿੰਘ ਵੀ ਜਿਹੜੇ ਆ ਉਹ ਭੁੱਲ ਜਾਂਦੇ ਆ, ਜਦ ਕਿ ਇਲੈਕਸ਼ਨਾਂ ਤੋਂ ਪਹਿਲਾਂ ਵਾਅਦੇ ਕਰਦੇ ਆ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਜਿਹੜੀ ਆ ਉਹ ਕਰਾਂਗੇ, ਪਰ ਜਦੋਂ ਇਲੈਕਸ਼ਨ ਹੋ ਜਾਂਦੇ ਆ ਉਦੋਂ ਇਹ ਸਾਰੇ ਵਾਅਦਿਆਂ ਨੂੰ ਭੁੱਲ ਜਾਂਦੇ ਆ। ਉਦੋਂ ਕਿਸਾਨਾਂ ਨਾਲ ਕੀਤੇ ਵਾਅਦੇ ਵੀ ਭੁੱਲ ਜਾਂਦੇ ਆ, ਸਿੱਖਾਂ ਨਾਲ ਕੀਤੇ ਵਾਅਦੇ ਵੀ ਭੁੱਲ ਜਾਂਦੇ ਆ, ਹਰ ਵਰਗ ਨਾਲ ਕੀਤਾ ਹੋਇਆ ਵਾਅਦਾ ਜਿਹੜਾ ਇਹਨਾਂ ਨੂੰ ਭੁੱਲ ਜਾਂਦਾ ਆ ਤੇ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਜਿਹੜਾ ਉਹ ਆਪਣੀ ਸੱਤਾ ਦਾ ਆਨੰਦ ਮਾਣਦੇ ਆ। ਇਹਨਾਂ ਨੂੰ ਕੋਈ ਵੀ ਜਿਹੜੀ ਆ ਉਹ ਘੱਟ ਗਿਣਤੀਆਂ ਨੂੰ ਉਤਾਰਨ ਵਾਸਤੇ ਕੋਈ ਵੀ ਪਾਲਿਸੀ ਆਉਂਦੀ ਆ ਜਾਂ ਕੋਈ ਵੀ ਘੱਟ ਗਿਣਤੀ ਦਾ ਵਰਗ ਦਾ ਜਿਹੜਾ ਆਦਮੀ ਆ ਇਹਨਾਂ ਦੇ ਅੜਿੱਕੇ ਆ ਜਾਂਦਾ ਆ ਤੇ ਇਹ ਉਸ ਨੂੰ ਜਿਹੜਾ ਕਦੀ ਵੀ ਨਹੀਂ ਛੱਡਦੇ। ਇਹ ਉਹਦੇ ਉੱਤੇ ਜਿਸ ਤਰ੍ਹਾਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਉੱਤੇ ਤੀਸਰੀ ਵਾਰ ਐਨ ਐਸ ਏ ਲਗਾ ਕੇ ਉਹਨਾਂ ਨੂੰ ਜੇਲ੍ਹ ਵਿੱਚ ਬੰਦ ਕੀਤਾ ਹੋਇਆ ਤੇ ਜਿਹੜੇ ਤਰ੍ਹਾਂ ਤਰ੍ਹਾਂ ਦੇ ਉਹਨਾਂ ਦੇ ਉੱਤੇ ਇਲਜ਼ਾਮ ਲਗਾ ਕੇ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਜਦ ਕਿ ਉਹਨਾਂ ਦੇ ਸਾਥੀ ਨੇ ਇਹ ਵਾਅਦੇ ਜਿਹੜੇ ਇਹਨਾਂ ਨੇ ਬਿਆਨ ਕੀਤੇ ਸੀ ਉਹ ਸਾਰੇ ਬੇਬੁਨਿਆਦ ਦੱਸ ਕੇ ਤੇ ਦੱਸਿਆ ਕਿ ਪੁਲਿਸ ਨੇ ਟੌਰਚਰ ਕਰਕੇ ਖਾਲੀ ਪੇਪਰਾਂ ਦੇ ਉੱਤੇ ਸਾਡੇ ਕੋਲੋਂ ਸਾਈਨ ਕਰਵਾ ਕੇ ਇਹ ਜਿਹੜਾ ਆਪਣੀਆਂ ਮਨ ਘੜਤ ਉੱਤੇ ਕਹਾਣੀਆਂ ਲਿਖੀਆਂ ਨੇ। ਸੋ ਸਰਕਾਰ ਦੇ ਕੰਮਾਂ ਦੀ ਫੂਕ ਤੇ ਨਾਲੋਂ ਨਾਲ ਹੀ ਸਿੰਘ ਕੱਢੀ ਜਾਂਦੇ ਨੇ, ਪਰ ਫਿਰ ਵੀ ਸਰਕਾਰ ਨੂੰ ਸ਼ਰਮ ਨਹੀਂ ਆਉਂਦੀ। ਫਿਰ ਵੀ ਮੈਂ ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ, ਉਹਨਾਂ ਦੇ ਮੰਤਰੀਆਂ ਸੰਤਰੀਆਂ ਨੂੰ ਤੇ ਉਹਨਾਂ ਦੀਆਂ ਭੇਡਾਂ ਨੂੰ ਸਿੱਧੇ ਲਫ਼ਜ਼ਾਂ ਵਿੱਚ ਕਹਾਂਗਾ ਕਿ ਇਹ ਕਹਿਣਾ ਚਾਹੁੰਦਾ ਕਿ ਸ਼ਰਮ 'ਚ ਡੁੱਬ ਕੇ ਮਰ ਜਾਓ। ਤੁਸੀਂ ਕਿਸੇ ਐਡੇ ਵੱਡੇ ਕਿਰਦਾਰ ਦੀ ਕਿਰਦਾਰ ਕੁਸ਼ੀ ਕਰਦੇ ਹੋ, ਕੋਈ ਸ਼ਰਮ ਕਰੋ ਤੇ ਬੰਦੀ ਸਿੰਘਾਂ ਨੂੰ ਰਿਹਾ ਕਰਨ ਵਾਸਤੇ ਅਸੀਂ ਹਰ ਹੀਲੇ ਜਿੰਨਾ ਵੀ ਸਾਡੇ ਕੋਲ ਹੋ ਸਕੇਗਾ ਅਸੀਂ ਯਤਨ ਕਰਾਂਗੇ ਤਾਂ ਆਪਣਾ ਯੋਗਦਾਨ ਜਿਹੜਾ ਉਹ ਪਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਆਪਾਂ ਪਠਾਨਕੋਟ ਵਿੱਚ ਡੀਸੀ ਦਫ਼ਤਰ ਧਰਨਾ ਦੇ ਰਹੇ ਹਾਂ, ਉਸ ਕੌਮੀ ਇਨਸਾਫ ਮੋਰਚੇ ਦੀ ਕਾਲ ਉੱਤੇ ਦੇ ਰਹੇ ਹਾਂ, ਜੋ ਕਿ ਕੌਮੀ ਇਨਸਾਫ ਮੋਰਚੇ ਨੇ ਕਾਲ ਦਿੱਤੀ ਸੀ ਵੀ ਆਪਾਂ ਜਿੰਨੇ ਡੀਸੀ ਦਫ਼ਤਰ ਨੇ ਪੰਜਾਬ ਦੇ, ਸਾਰੇ ਡੀਸੀ ਦਫ਼ਤਰਾਂ ਤੇ ਅੱਜ ਸਾਡਾ ਕੌਮੀ ਇਨਸਾਫ ਮੋਰਚੇ ਦਾ ਦੀ ਕਾਲ ਤੇ ਆਪਾਂ ਧਰਨਾ ਦੇ ਰਹੇ ਹਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਜੋ ਕਿ ਲੰਮੇ ਸਮੇਂ ਤੋਂ ਤਸ਼ੱਦਦ ਦੇ ਸ਼ਿਕਾਰ ਹੋ ਰਹੇ ਨੇ ਔਰ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਦੇ ਤਸ਼ੱਦਦ ਕੀਤਾ ਔਰ ਗੈਰ ਕਾਨੂੰਨੀ ਢੰਗ ਨਾਲ ਪੱਚੀ ਪੱਚੀ ਤੀਹ ਤੀਹ ਸਾਲ ਦੇ ਉੱਤੇ ਸਜ਼ਾ ਕੱਟ ਚੁੱਕੇ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਔਰ ਸਾਡੇ ਅੱਜ ਦੇ ਧਰਨੇ 'ਚ ਇਹੀ ਬੇਨਤੀ ਆ ਸਰਕਾਰਾਂ ਨੂੰ ਵੀ ਜਿਹੜਾ ਸਿੰਘ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ।